ਹਾਜੀਪੁਰ ਪੁਲਿਸ ਵੱਲੋਂ ਸਿਲਸਿਲੇਵਾਰ ਚੋਰੀਆਂ ਨੂੰ ਅੰਜਾਮ ਦੇਣ ਵਾਲੇ ਇੱਕ ਵਿਅਕਤੀ ਵਾਸੀ ਜੰਮੂ ਨੂੰ ਕਾਬੂ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ ਜੋ ਸ਼ਲਾਘਾਯੋਗ ਹੈ ਦਰਅਸਲ ਲੰਗੇ ਦਿਨੀ ਇੱਕ ਟੈਂਪੂ ਟਰੈਵਲ ਅਤੇ ਦੁਕਾਨਾਂ ਤੇ ਚੋਰੀ ਹੋਈ ਸੀ ਜਿਸ ਤੇ ਮਾਮਲਾ ਦਰਜ ਕਰਕੇ ਡੀਐਸਪੀ ਮੁਕੇਰੀਆਂ ਕੁਲਵਿੰਦਰ ਸਿੰਘ ਵਿਰਕ ਹੋਰਾਂ ਦੀਆਂ ਹਦਾਇਤਾਂ ਤੇ ਐਸਐਚਓ ਹਾਜੀਪੁਰ ਹਰਪ੍ਰੀਤ ਸਿੰਘ ਹੋਰਾਂ ਦੀ ਅਗਵਾਈ ਵਾਲੀ ਟੀਮ ਵੱਲੋਂ ਜਾਂਚ ਸ਼ੁਰੂ ਕੀਤੀ ਗਈ ਸੀ ਅਤੇ ਵੱਖ-ਵੱਖ ਪਹਿਲੂਆਂ ਤੋਂ ਜਾਂਚ ਕਰਨ ਉਪਰੰਤ ਪੁਲਿਸ ਪਾਰਟੀ ਸੀਸੀਟੀਵੀ ਕੈਮਰਿਆਂ ਦੀ ਮਦਦ ਦੇ ਨਾਲ ਵਾਰਦਾਤ ਨੂੰ ਅੰਜਾਮ ਦੇਣ ਵਾਲਿਆਂ ਦੀ ਪੈੜ ਦੱਬਦੀ ਹੋਈ ਜੰਮੂ ਪੁੱਜੀ ਜਿੱਥੋਂ ਇੱਕ ਵਿਅਕਤੀ ਵਾਸੀ ਥਾਣਾ ਤਹਰਾਲ ਜੰਮੂ ਨੂੰ ਟੈਂਪੂ ਟਰੈਵਲ ਅਤੇ ਚੋਰੀ ਦੇ ਸਮਾਨ ਸਮੇਤ ਕਾਬੂ ਕੀਤਾ ਇਹ ਸਾਰੀ ਜਾਣਕਾਰੀ ਡੀਐਸਪੀ ਮੁਕੇਰੀਆਂ ਗੁਲਵਿੰਦਰ ਸਿੰਘ ਵਿਰਕ ਹੋਰਾ ਵੱਲੋਂ ਇੱਕ ਪ੍ਰੈਸ ਵਾਰਤਾ ਦੌਰਾਨ ਸਾਂਝੀ ਕੀਤੀ ਗਈ ਇਸ ਮੌਕੇ ਐਸਐਚਓ ਹਾਜੀਪੁਰ ਹਰਪ੍ਰੀਤ ਸਿੰਘ ਅਤੇ ਐਸਐਚਓ ਮੁਕੇਰੀਆਂ ਜੁਗਿੰਦਰ ਸਿੰਘ ਵੀ ਮੌਜੂਦ ਰਹੇ ਲੰਗੀ 18 ਜੁਲਾਈ ਨੂੰ ਠਾੜਾ ਹਾਜੀਪੁਰ ਵਿੱਚ ਇੱਕ ਾਤਲਾ ਮਸੂਰ ਹੋਈ ਸੀ ਜੋ ਅਵਲ ਕੁਮਾਰ ਸਾਲਾਪ ਜਿਹੜਾ ਪ੍ਰੇਮ ਕੁਮਾਰ ਦਸ਼ਮੇਸ਼ ਕਨੌਨ ਹਾਜੀਪੁਰ ਦਾ ਰਹਿਣ ਵਾਲਾ ਇਹਨੇ ਦੱਸਿਆ ਸੀ ਕਿ ਜਿਹੜੀ ਉਹਦੀ ਉੱਥੇ ਦੁਕਾਨ ਔ ਜੋ ਕਰਿਆਨੇ ਦੀ ਸੀ ਉਹਦੇ ਨਾਲ ਦੋ ਤਿੰਨ ਹੋਰ ਦੁਕਾਨਾਂ ਆ ਉਹਦੇ ਸ਼ਟਰ ਚੋਰੀ ਜਿਹੜੀ ਪਟੋਚੱਕੇ ਤੋੜ ਕੇ ਤੇ ਚੋਰੀ ਕੀਤੀ ਗਈ ਸੀ ਉਸ ਤੋਂ ਇਲਾਵਾ ਉਸੇ ਦਿਨ ਜਿਹੜੀ ਇੱਕ ਅੱਗੇ ਆ ਕੇ ਟ੍ਰੈਪੂ ਟ੍ਰੈਵਲਰ ਆ ਉਹਦਾ ਨੰਬਰ ਹੈਗਾ ਪੀਬੀ07 ਤੇ ਪੀਬੀ138 ਸੀ ਉਹ ਵੀ ਚੋਰੀ ਹੋਣ ਪਾਈ ਗਈ ਸੀ ਜੋ ਇਸ ਮਕਦਮਾ ਦਰਜ ਕੀਤਾ ਗਿਆ ਇਹਦੇ ਵਿੱਚ ਮਕਦਮਾ ਦਰਜ ਕਰਕੇ ਮਕਦਮੇ ਦੀ ਤਫ਼ਤੀਸ਼ ਵਿੱਚ ਇਹ ਮੁਖ ਅਫਸਰ ਆਪਰੇਂਸ ਨਾਲ ਬੈਠੇ ਆ ਇਹਨੇ ਸ਼ੁਰੂ ਕੀਤੀ ਨਾਲ ਟੀਮਾਂ ਲਈਆਂ ਜਿਹੜਾ ਸੀਸੀਟੀਵੀ ਕੈਮਰੇ ਨੂੰ ਫੋਲੋ ਸ਼ੁਰੂ ਕਰਨਾ ਕੀਤਾ ਇਹ ਲਗਾਤਾਰ ਇਥੋਂ ਸੀਸੀਟੀਵੀ ਕੈਮਰੇ ਨੂੰ ਫੋਲੋ ਕਰਦੇ ਕਰਦੇ ਜੰਮੂ ਚਲੇ ਗਏ ਜੰਮੂ ਜਾ ਕੇ ਉੱਥੇ ਯਾਨੀ ਉਸ ਜਗ੍ਹਾ ਤੱਕ ਜਿੱਥੇ ਤੱਕ ਇਹਨਾਂ ਨੂੰ ਸੀਸੀਟੀਵੀ ਦੇ ਵਿੱਚ ਉਹ ਜਿਹੜੀ ਟੈਂਪੂ ਚਲਾਉਣਾ ਉਹਨੂੰ ਇੱਕ ਕਾਰ ਹਟੋ ਫੋਲੋ ਕਰ ਰਹੀ ਸੀ ਉਹ ਜਾਂਤੀ ਮਿਲੀ ਉੱਥੇ ਜਾ ਕੇ ਫਿਰ ਇਹਨਾਂ ਦੀ ਆਪਣੀ ਹਿਊਮਨ ਇੰਟੈਲੀਜੈਂਸ ਜਿਹੜੀ ਆ ਟੈਕਨੀਕਲ ਇੰਟੈਲੀਜੈਂਸ ਉਹਨਾਂ ਦਾ ਕੰਮ ਤੋਂ ਬਾਅਦ ਉੱਥੇ ਜਿਹੜਾ ਉਹ ਟੈਂਪੂ ਟਰੈਨਰ ਬਰਾਮਦ ਕੀਤੀ ਜੋ ਉਦਕਾਲਾਂ ਚੋ ਸਮਾਨ ਚੋਰੀ ਹੋਇਆ ਸੀ ਉਹ ਬਰਾਮਦ ਕੀਤਾ ਤੇ ਉਹਦੇ ਵਿੱਚ ਯਾਨੀ ਇੱਕ ਦੋਸ਼ੀ ਜਿਹੜਾ ਆ ਜਿਹਦਾ ਨਾਮ ਹੈਗਾ ਆ জাফর জাফর हुसैन ਪੁੱਤਰ ਅਬਦੁੱਲਾ ਵਾਸੀ ਕੋਟੜਾ ਪਲਾਨ 18 ਧਰਾਲ ਜ਼ਿਲ੍ਹਾ ਜਿਆਰੀ ਨੂੰ ਗ੍ਰਿਫਤਾਰ ਕਰ ਲਿਆ ਉਹ ਜਿਹੜੀ ਟੈਂਪੂ ਟਰੈਵਲ ਚੋਰੀ ਹੋਈ ਸੀ ਜਿਹੜਾ ਟਰੱਕਾਰ ਸੀ ਜਿਹੜੀ ਚੋਰੀ ਚ ਵਰਤੀ ਗਈ ਉਹਨੂੰ ਰਿਕਵਰ ਕਰ ਲਿਆ ਜੋ ਦਕਾਨਾਂ ਤੋਂ ਸਮਾਨ ਹੋਇਆ ਸੀ ਉਹ ਰਿਕਵਰ ਕਰ ਲਿਆ ਦੋਸ਼ੀ ਹੁਣ ਜਿਹੜਾ ਪੁਲਿਸ ਰਿਮਾਂਡ ਤੇ ਹੈਗਾ ਪੁੱਛਗើស ਕਰਕੇ ਜਿਹੜੇ ਉਹਦੇ ਲਾਲ ਦੇ ਸਾਥੀ ਆ ਉਹਨਾਂ ਨੂੰ ਲਾਮਿਨੇਟ ਕਰਕੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ